ਲਓ ਵੀ ਦੋਸਤੋ, ਕਾਲੇ ਲਿਫਾਫੇ ਦੇ ਵਿੱਚ ਜਿਹੜੀ ਇਹ ਸੁਗਾਤ ਹੈ ਨਾ, ਇਹਦੇ ਨਾਲ ਤੁਹਾਡਾ ਲੀਵਰ ਜਿਹੜਾ ਹੈ ਨਾ, ਜ਼ਿੰਦਗੀ ਭਰ ਨਹੀਂ ਜੇ ਖਰਾਬ ਹੋ ਸਕਦਾ। ਜਿਨ੍ਹਾਂ ਦੇ ਲੀਵਰ ਦੇ ਵਿੱਚ ਨੁਕਸ ਜਾਂ ਫਿਰ ਕੋਈ ਵੀ ਖਰਾਬੀ, ਉਹ ਇੱਕਦਮ ਠੀਕ ਕਰ ਦੂਗਾ ਇਹ ਜਿਹੜੀ ਚੀਜ਼ ਆ। ਜੇ ਤੁਸੀਂ ਇਹ ਵਾਲੀ ਚੀਜ਼ ਲਗਾਤਾਰ ਇੱਕ ਹਫ਼ਤਾ ਵਰਤ ਲਈ ਤੇ ਰੈਗੂਲਰ ਬਾਅਦ ਵਿੱਚ ਵੀ ਯੂਜ਼ ਕਰਦੇ ਰਹੇ, ਤੁਹਾਡਾ ਲੀਵਰ ਇੰਨਾ ਕੁ ਹੱਟਾ ਕੱਟਾ ਹੋ ਜਾਊਗਾ, ਤੁਸੀਂ ਜੋ ਖਾਓਗੇ ਤੁਹਾਨੂੰ ਪਚਦਾ ਜਾਊਗਾ। ਜੋ ਮਰਜ਼ੀ ਖਾ ਲਓ, ਦੁਨੀਆ ਦੀ ਜਿਹੜੀ ਮਰਜ਼ੀ ਸ਼ੈ ਖਾ ਲਓ, ਇਹ ਲੀਵਰ ਤੁਹਾਡਾ ਇੰਨਾ ਕੁ ਜ਼ਿਆਦਾ ਜਿਹੜਾ ਕਾਇਮ ਕਰ ਦੂਗਾ। ਇਹ ਕਿਹੜੀ ਸ਼ੈ ਆ, ਉਹ ਮੈਂ ਤੁਹਾਨੂੰ ਦਿਖਾਉਂਦਾ। ਲਓ ਵੀ ਦੋਸਤੋ, ਇਹ ਹੈਗਾ ਜੀ ਖੀਰਾ। ਕੀ ਹੈ ਕਿ ਕਈਆਂ ਦਾ ਫੈਟੀ ਲੀਵਰ ਹੋ ਜਾਂਦਾ ਹੈ ਜਾਂ ਫਿਰ ਕਈਆਂ ਦਾ ਲੀਵਰ ਜਿਹੜਾ ਖਰਾਬ ਹੋ ਜਾਂਦਾ, ਪਰ ਇਹ ਜਿਹੜੀ ਚੀਜ਼ 100 ਸਾਲ ਤੱਕ ਜੀਓਗੇ ਨਾ ਤੇ ਤੁਹਾਡਾ ਲੀਵਰ ਐ ਹੱਟਾ ਕੱਟਾ ਰਹੂਗਾ। ਤੇ ਇਹ ਦੋਸਤੋ ਕਿਸ ਟਾਈਮ ਤੇ ਖਾਣਾ ਤੇ ਖਾਣਾ ਕਿਵੇਂ ਆ, ਉਹ ਤੁਹਾਨੂੰ ਦੱਸੂਗਾ ਸਾਰਾ ਕੁਝ ਆਪਣੀ ਵੀਡੀਓ ਦੇ ਵਿੱਚ। ਬਸ ਤੁਸੀਂ ਵੀਡੀਓ ਦੇ ਨਾਲ ਬਣੇ ਰਹੋ ਤੇ ਵੀਡੀਓ ਨੂੰ ਦੋਸਤੋ ਸ਼ੇਅਰ ਕਰਦੇ ਜਾਓ ਸਾਰਾ ਤੱਕ, ਤਾਂ ਜੋ ਹਰ ਕੋਈ ਵੀਡੀਓ ਦਾ ਲਾਭ ਲੈ ਸਕੇ ਜਿਨ੍ਹਾਂ ਦੇ ਲੀਵਰ ਜਿਹੜੇ ਆ ਖਰਾਬ ਹੈ ਜਾਂ ਫੈਟੀ ਲੀਵਰ ਹੋ ਚੁੱਕੇ। ਲੋ ਵੀ ਦੋਸਤੋ, ਇਹ ਜਿਹੜਾ ਖੀਰਾ ਹੈ ਨਾ, ਇਹ ਤੇ ਗਰਮੀਆਂ ਦੀ ਸੁਗਾਤ ਹੈ, ਤੁਹਾਨੂੰ ਗੋਡ ਗਿਫਟ ਹੀ ਮਿਲਿਆ ਆ। ਭਾਵੇਂ ਕੋਈ ਵੀ ਰੁੱਤ ਹੋਵੇ, ਭਾਵੇਂ ਹੋਵੇ ਗਰਮੀ ਤੇ ਭਾਵੇਂ ਹੋਵੇ ਸਰਦੀ, ਇਹ ਤੁਹਾਡੇ ਘਰ ਦੇ ਵਿੱਚ ਹੋਣਾ ਹੀ ਚਾਹੀਦਾ ਹੈ, ਠੀਕ ਹੈ ਨਾ? ਖੀਰੇ ਜਿਹੜੇ ਆ ਤੁਹਾਡੇ ਘਰ ਦੇ ਵਿੱਚ ਹੋਣੇ ਚਾਹੀਦੇ ਆ। ਤੇ ਇਹ ਸਭ ਤੋਂ ਪਹਿਲਾਂ ਜਿਹੜਾ ਖੀਰਾ ਹੈ ਨਾ, ਆਪਾਂ ਇਹਨੂੰ ਕੱਟ ਲੈਣਾ ਆ। ਇਹ ਕਿਸ ਟਾਈਮ ਤੇ ਕਿਵੇਂ ਖਾਣਾ ਵਾ, ਉਹ ਵੀ ਤੁਹਾਨੂੰ ਨਾਲੋਂ ਨਾਲ ਹੀ ਦੱਸਾਂਗੇ। ਇਹ ਕਰਦੇ ਕੀ ਆ ਕਿ ਲੋਕਾਂ ਦੇ ਅੱਜ ਕੱਲ੍ਹ ਜਿਹੜੇ ਲੀਵਰ ਹੈ ਨਾ, ਬਹੁਤ ਹੀ ਜ਼ਿਆਦਾ ਡੈਮੇਜ ਹੋ ਗਏ ਆ, ਬਹੁਤ ਹੀ ਜ਼ਿਆਦਾ ਵੀਕ ਹੋ ਗਏ। ਕਈਆਂ ਦਾ ਲੀਵਰ ਜਿਹੜਾ ਗਰਮ ਹੋ ਜਾਂਦਾ ਹੈ। ਪਰ ਤੁਹਾਨੂੰ ਪਤਾ ਹੈ ਕਿ ਅੱਜ ਕੱਲ੍ਹ ਜਿਹੜੀ ਨੌਜਵਾਨ ਪੀੜ੍ਹੀ ਹੈ ਨਾ, ਬਹੁਤ ਹੀ ਜ਼ਿਆਦਾ ਬਾਹਰਲਾ ਫੂਡ ਖਾਂਦੇ ਆ, ਜਿੱਦਾਂ ਫਾਸਟ ਫੂਡ, ਨੂਡਲ, ਬਰਗਰ ਜਾਂ ਫਿਰ ਪੀਜ਼ੇ, ਬਰਗਰ ਵਗੈਰਾ, ਤੇ ਉਹਦੇ ਨਾਲ ਜਿਹੜੇ ਲੀਵਰ ਆ ਬਹੁਤ ਜ਼ਿਆਦਾ ਡੈਮੇਜ ਹੋ ਜਾਂਦੇ, ਬਹੁਤ ਜ਼ਿਆਦਾ ਵੀਕ ਹੋ ਜਾਂਦੇ ਤੇ ਛੋਟੇ ਛੋਟੇ ਬੱਚਿਆਂ ਦੇ ਵੀ ਜਿਹੜੇ ਲੀਵਰ ਆ ਬਹੁਤ ਖਰਾਬ ਹੋ ਜਾਂਦੇ। ਭਾਵੇਂ ਇਹ ਕੋਈ ਛੋਟਾ ਹੈ ਤੇ ਭਾਵੇਂ ਵੱਡਾ ਹੈ, ਇਹ ਚੀਜ਼ ਦੇ ਨਾਲ ਕੋਈ ਵੀ ਤੁਹਾਨੂੰ ਬਿਮਾਰੀ ਨਹੀਂ ਲੱਗਣੀ। ਲੀਵਰ ਤੁਹਾਡਾ 100 ਸਾਲ ਤੱਕ ਜਿਹੜਾ ਪੂਰਾ ਕਾਇਮ ਰਹਿ। ਵੀ ਦੋਸਤੋ, ਭਾਵੇਂ ਤੁਸੀਂ ਹੈਗੇ ਜੇ ਵਡੇਰੀ ਉਮਰ ਦੇ ਬਜ਼ੁਰਗ ਤੇ ਭਾਵੇਂ ਹੈਗੇ ਛੋਟੇ ਬੱਚੇ ਜਿਨ੍ਹਾਂ ਦੇ ਲੀਵਰ ਖਰਾਬ ਹੈ, ਜਾਂ ਫਿਰ ਕਿਸੇ ਦਾ ਕੁਝ ਖਾਣ ਨੂੰ ਜੀ ਨਹੀਂ ਨਾ ਕਰਦਾ, ਰੋਟੀ ਬਹੁਤ ਘੱਟ ਖਾਂਦੇ ਆ, ਕੋਈ ਨਾ ਕੋਈ ਜਿਹੜੀ ਬਿਮਾਰੀ ਆ ਆਪਣੇ ਸਰੀਰ ਨੂੰ ਲੱਗੀ ਰਹਿੰਦੀ ਆ, ਤੁਸੀਂ ਖੀਰੇ ਲੈ ਕੇ ਜ਼ਰੂਰ ਆਉਣੇ ਆ। ਤੇ ਖੀਰਾ ਜਿਹੜਾ ਵਾ ਨਾ, ਇਸ ਤਰੀਕੇ ਦੇ ਨਾਲ ਥੋੜ੍ਹਾ ਥੋੜ੍ਹਾ ਕੱਟ ਲੈਣਾ। ਜਦੋਂ ਦੋਸਤੋ ਲੀਵਰ ਖਰਾਬ ਹੋ ਜਾਂਦਾ ਨਾ, ਤੇ ਲੋਕ ਕੀ ਕਰਦੇ ਆ ਕਿ ਤਰ੍ਹਾਂ ਤਰ੍ਹਾਂ ਦੀਆਂ ਦਵਾਈਆਂ, ਬਹੁਤ ਹੀ ਮਹਿੰਗੀਆਂ ਮਹਿੰਗੀਆਂ ਦਵਾਈਆਂ ਜਿਹੜੀਆਂ ਉਹ ਖਾ ਲੈਂਦੇ ਆ, ਜਾਂ ਫਿਰ ਮਹਿੰਗੇ ਮਹਿੰਗੇ ਟੀਕੇ ਆ ਉਹ ਲਵਾਉਂਦੇ। ਪਰ ਤੁਸੀਂ ਜਿਹੜੀ ਵਾ ਘਰ ਦੀ ਟ੍ਰਿਕ, ਘਰ ਦਾ ਜਿਹੜਾ ਨੁਕਤਾ ਆ, ਉਹ ਵੀ ਜਿਹੜਾ ਬਹੁਤ ਸੌਖਾ ਤੇ ਬਹੁਤ ਹੀ ਸਸਤਾ, 10 ਰੁਪਈਆਂ ਦੇ ਵਿੱਚ ਜਿਹੜੇ ਦੋ ਤਿੰਨ ਖੀਰੇ ਆ ਜਾਂਦੇ ਆ ਤੇ ਜਿਹੜੇ ਤੁਹਾਡੇ 2-3 ਦਿਨ ਚੱਲ ਜਾਣੇ ਆ। ਇਹਦੇ ਨਾਲ ਕੋਈ ਵੀ ਤੁਹਾਨੂੰ ਮਹਿੰਗੀ ਦਵਾਈ ਖਾਣ ਦੀ ਲੋੜ ਨਹੀਂ, ਕੋਈ ਵੀ ਤੁਹਾਨੂੰ ਮਹਿੰਗਾ ਟੀਕਾ ਲਵਾਉਣ ਦੀ ਲੋੜ ਨਹੀਂ ਗੀ, ਜਿਹਦੇ ਨਾਲ ਤੁਹਾਨੂੰ ਕੋਈ ਵੀ ਦਰਦ ਜਿਹੜਾ ਝੱਲਣਾ ਪਵੇ। ਇਸ ਕਰਕੇ ਦੋਸਤੋ, ਖੀਰਾ ਜਿਹੜਾ ਕਿਊਕੰਬਰ ਤੁਸੀਂ ਇਸ ਤਰੀਕੇ ਦੇ ਨਾਲ ਕੱਟ ਲੈਣਾ ਆ। ਲਓ ਵੀ ਦੋਸਤੋ, ਤੁਸੀਂ ਵੇਖੋ, ਇੱਕ ਖੀਰਾ ਆਪਾਂ ਕੱਟ ਲੈਣਾ ਤੇ ਉਹਦੇ ਕਿੰਨੇ ਪੀਸ ਜਿਹੜੇ ਆ ਹੋ ਚੁੱਕੇ ਆ। ਇਹਦੇ ਉੱਤੇ ਦੋਸਤੋ ਨਾ ਤੇ ਕੋਈ ਆਪਾਂ ਲੂਣ ਪਾਉਣਾ ਆ ਤੇ ਨਾ ਹੀ ਕੋਈ ਮਸਾਲਾ ਪਾਉਣਾ ਆ। ਕੋਈ ਆਪਾਂ ਲੂਣ ਨਹੀਂ ਤੇ ਕੋਈ ਆਪਾਂ ਮਸਾਲਾ ਨਹੀਂ ਪਾਉਣਾ।
ਤੇ ਇਹ ਦੋਸਤੋ ਕਿਸ ਟਾਈਮ ਤੇ ਖਾਣਾ ਆ? ਇਹ ਦੋਸਤੋ ਜਦੋਂ ਵੀ ਆਪਾਂ ਸਵੇਰੇ ਉੱਠਦੇ ਆ ਨਾ, ਨਿਰਣੇ ਕਾਲਜੇ ਤੁਸੀਂ ਬਰੱਸ਼ ਕਰਕੇ, ਫਰੈਸ਼ ਹੋ ਕੇ, ਨਹਾ ਕੇ ਜਦੋਂ ਤੁਸੀਂ ਬਾਹਰ ਆਉਣਾ ਨਾ, ਤੁਸੀਂ ਕੁਝ ਨਹੀਂ ਖਾਣਾ। ਕਈ ਲੋਕ ਕੀ ਹੈ ਕਿ ਉੱਠ ਕੇ ਚਾਹ ਪੀ ਲੈਂਦੇ ਆ ਨਾ, ਉਹ ਸਭ ਤੋਂ ਵੱਡੀ ਜਿਹੜੀ ਬਿਮਾਰੀ ਆ ਆਪਣਾ ਲੀਵਰ ਖਰਾਬ ਕਰਨ ਦੇ ਲਈ। ਕਈ ਲੋਕ ਤੇ ਦੋਸਤੋ ਨਿਰਣੇ ਕਾਲਜੇ ਜਿਹੜਾ ਵਾ ਚਾਹ ਪੀ ਲੈਂਦੇ ਆ, ਉਹ ਵੀ ਕੁਝ ਬਿਨਾਂ ਖਾਧੇ ਪੀਤੇ, ਉਹਦੇ ਨਾਲ ਲੀਵਰ ਜਿਹੜੇ ਆ ਬਹੁਤ ਹੀ ਜ਼ਿਆਦਾ ਡੈਮੇਜ ਹੋ ਜਾਂਦੇ ਆ, ਲੀਵਰ ਦੀਆਂ ਜਿਹੜੀਆਂ ਪਰਤਾਂ ਆ ਨਾ, ਉਹ ਟੁੱਟ ਜਾਂਦੀਆਂ। ਇਸ ਕਰਕੇ ਦੋਸਤੋ ਕੁਝ ਨਹੀਂ ਤੁਸੀਂ ਖਾਣਾ ਪੀਣਾ। ਸਭ ਤੋਂ ਪਹਿਲਾਂ ਤੁਸੀਂ ਇਹ ਜਿਹੜਾ ਖੀਰਾ ਹੈ ਨਾ, ਬਿਨਾਂ ਕੁਛ ਇਹਦੇ ਉੱਤੇ ਧੂੜੇ, ਮਤਲਬ ਨਾ ਕੋਈ ਲੂਣ ਤੇ ਨਾ ਕੋਈ ਮਿਰਚ ਮਸਾਲਾ, ਤੁਸੀਂ ਇਹ ਸੁੱਕਾ ਜਿਹੜਾ ਖੀਰਾ ਹੈ ਇਸ ਤਰੀਕੇ ਦੇ ਨਾਲ ਖਾਣੀ ਆ ਇੱਕ ਇੱਕ, ਤੇ ਇੰਨਾ ਕੁ ਜ਼ਿਆਦਾ ਤੁਹਾਨੂੰ ਬੈਨੀਫਿਟ ਮਿਲੂਗਾ। ਦੋਸਤੋ, ਇੱਕ ਖੀਰਾ ਪੂਰਾ ਖਾਣ ਤੋਂ ਬਾਅਦ ਤੁਸੀਂ ਕਰਨਾ ਕੀ ਹੈ? ਇਸ ਤੋਂ ਬਾਅਦ ਇੱਕ ਹੋਰ ਜਿਹੜੀ ਚੀਜ਼ ਤੁਹਾਨੂੰ ਜਿਹੜੀ ਫੋਲੋ ਕਰਨੀ ਪੈਣੀ ਹੈ। ਲਓ ਵੀ ਦੋਸਤੋ, ਖੀਰਾ ਖਾਣ ਤੋਂ ਬਾਅਦ, ਪੂਰਾ ਇੱਕ ਖੀਰਾ ਖਾਣ ਤੋਂ ਬਾਅਦ ਆਪਾਂ ਕਰਨਾ ਕੀ ਹੈ? ਜੇ ਲੀਵਰ ਆਪਣਾ ਕਾਇਮ ਰਹੂਗਾ ਤੇ ਆਪਾਂ ਬਹੁਤ ਸਾਰੀਆਂ ਜਿਹੜੀਆਂ ਚੀਜ਼ਾਂ ਵਾ ਉਹ ਖਾ ਸਕਦੇ ਆ, ਨਹੀਂ ਤੇ ਆਪਾਂ ਕੁਝ ਵੀ ਨਹੀਂ ਖਾ ਸਕਦੇ। ਜਦੋਂ ਤੁਸੀਂ ਇੱਕ ਖੀਰਾ ਖਾ ਲਿਆ ਨਾ, ਉਸ ਤੋਂ ਬਾਅਦ ਤੁਸੀਂ ਜਿਹੜਾ ਵਾ ਨਾ ਅੱਧੇ ਘੰਟੇ ਬਾਅਦ, ਲਓ ਵੀ ਦੋਸਤੋ, ਅੱਧੇ ਘੰਟੇ ਬਾਅਦ ਤੁਸੀਂ ਕੋਈ ਚਾਹ ਨਹੀਂ ਪੀਣੀ, ਕੋਈ ਦੁੱਧ ਨਹੀਂ ਪੀਣਾ, ਨਾ ਕੁਝ ਵੀ ਤੁਸੀਂ ਖਾਣਾ ਆ। ਇੱਕ ਗਲਾਸ ਜਿਹੜਾ ਪਾਣੀ ਦਾ ਹੈ ਨਾ, ਸਿੰਪਲ ਪਾਣੀ ਦਾ, ਤੁਸੀਂ ਠੰਡਾ ਵੀ ਨਹੀਂ ਲੈਣਾ, ਗਰਮ ਵੀ ਨਹੀਂ ਲੈਣਾ, ਨਾਰਮਲ ਜਿਹੜਾ ਵਾਟਰ ਹੁੰਦਾ, ਇੱਕ ਗਲਾਸ ਇਹ ਪਾਣੀ ਦਾ ਤੁਸੀਂ ਪੀ ਲੈਣਾ ਆ। ਤੇ ਫਿਰ ਤੁਸੀਂ 5 ਕੁ ਮਿੰਟ ਰੈਸਟ ਕਰਕੇ ਤੁਸੀਂ ਕੁਝ ਵੀ ਖਾ ਸਕਦੇ, ਭਾਵੇਂ ਤੁਸੀਂ ਰੋਟੀ ਖਾਓ, ਭਾਵੇਂ ਚਾਹ ਪੀਓ ਤੇ ਭਾਵੇਂ ਤੁਸੀਂ ਦੁੱਧ ਪੀਓ। ਤੇ ਦੋਸਤੋ, ਇਹ ਵਾਲੀ ਚੀਜ਼ ਜਿਹੜੀ ਹੈ ਨਾ, ਜੇ ਤੁਸੀਂ ਇੱਕ ਹਫ਼ਤਾ ਲਗਾਤਾਰ ਯੂਜ਼ ਕਰ ਲਈ, ਇੱਕ ਹਫ਼ਤਾ ਲਗਾਤਾਰ ਤੁਸੀਂ ਖਾ ਲਈ ਤੇ ਇਹ ਪਾਣੀ ਆਪਣਾ ਪੀ ਲਿਆ, ਤੁਹਾਡਾ ਲੀਵਰ ਇੰਨਾ ਕੁ ਜ਼ਿਆਦਾ ਕਾਇਮ ਹੋ ਜਾਊਗਾ, ਹੱਟਾ ਕੱਟਾ ਹੋ ਜਾਊਗਾ ਕਿ ਕੀ ਕਹਿਣ ਦੀਆਂ ਗੱਲਾਂ। ਦੁਨੀਆ ਦੀ ਕੋਈ ਵੀ ਚੀਜ਼ ਜਿਹੜੀ ਆ ਤੁਸੀਂ ਪਚਾ ਲੋਗੇ, ਕੋਈ ਵੀ ਚੀਜ਼ ਜਿਹੜੀ ਆ ਤੁਹਾਡੇ ਲੀਵਰ ਦੇ ਉੱਤੇ ਇਫੈਕਟ ਨਹੀਂ ਜੇ ਪਾ। ਇੰਨਾ ਕੁ ਇਹ ਜਿਹੜਾ ਤਗੜਾ ਜੁਗਾੜ ਆ। ਤੁਸੀਂ ਇੱਕ ਵਾਰ ਦੋਸਤੋ ਇਹ ਜਿਹੜਾ ਤਰੀਕਾ ਹੈ ਨਾ, ਤੁਸੀਂ ਅਜਮਾ ਕੇ ਜ਼ਰੂਰ ਵੇਖਿਓ, ਲੀਵਰ ਜਿਹੜੇ ਆ ਸਾਰੀ ਦੁਨੀਆ ਦੇ ਕਾਇਮ ਹੋ ਜਾਣਗੇ ਜੇ ਇਹ ਚੀਜ਼ ਜਿਹੜੀ ਆ ਵਰਤ ਲੈਣ। ਸੋ ਇਹ ਚੀਜ਼ ਦੋਸਤੋ ਵਰਤ ਕੇ ਵੇਖਿਓ, ਬਹੁਤ ਵਧੀਆ ਤੁਹਾਨੂੰ ਜਿਹੜੇ ਇਹਦੇ ਰਿਜ਼ਲਟ ਆ ਉਹ ਮਿਲਣਗੇ। ਤੇ ਵੀਡੀਓ ਚੰਗੀ ਲੱਗੀ ਨਾ ਤੇ ਦੱਬ ਕੇ ਸ਼ੇਅਰ ਕਰਕੇ ਜਾਇਓ ਗਾਂਹ ਦੀ ਗਾਂਹ, ਤੇ ਗਾਂਹ ਵੀ ਹੋਰ ਇਦਾਂ ਦੀਆਂ ਇਨਫੋਰਮੇਟਿਵ ਵੀਡੀਓਜ਼ ਵੇਖਣ ਲਈ ਆਪਣੇ ਪੇਜ ਨੂੰ ਫੋਲੋ ਕਰਕੇ ਜ਼ਰੂਰ ਜਾਇਓ। ਧੰਨਵਾਦ ਸਾਰੇ।